ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰੋਫੈਸਰ ਆਕਾਸ਼ਦੀਪ। ਹਾਂਜੀ, ਪੰਜਾਬੀ ਟ੍ਰਿਬਿਊਨ ਦੇ ਵਿੱਚ ਨਾ ਜੀ ਸੰਪਾਦਕੀ ਜਿਹੜੀ ਹੈ, ਐਡੀਟੋਰੀਅਲ ਪੇਜ ਹੈ, ਉਹਦੇ ਵਿੱਚ ਨਾ ਭਾਰਤ ਅਤੇ ਇਰਾਨ ਦੀ ਸੰਧੀ ਦੇ ਬਾਰੇ ਲਿਖਿਆ ਹੋਇਆ ਹੈ ਅਤੇ ਇਸ ਸੰਧੀ 'ਤੇ ਜੋ ਅਮਰੀਕਾ ਦੀ ਤਰਫੋਂ ਨਾਰਾਜ਼ਗੀ ਹੈ, ਉਸ ਬਾਰੇ ਵੀ ਵੇਰਵਾ ਹੈ। ਕੀ ਹੈ ਇਹ ਸੰਧੀ, ਕੀ ਭਾਰਤ ਦੇਸ਼ ਨੂੰ ਫਾਇਦੇ ਹਨ, ਅਮਰੀਕਾ ਤੋਂ ਕਿਉਂ ਨਾਰਾਜ਼ਗੀਆਂ ਹਨ ਅਮਰੀਕਾ ਵਾਲੇ ਪਾਸਿਓਂ? ਆਓ ਆਪਾਂ ਇਸ ਸੰਪਾਦਕੀ ਦਾ ਐਨਾਲਿਸਿਸ ਕਰਦੇ ਹਾਂ ਅਤੇ ਪੜ੍ਹਦੇ ਹਾਂ ਸਾਰੀ, ਕਿਉਂਕਿ ਜਦੋਂ ਅਸੀਂ PPSC ਜਾਂ ਸਿਵਲ ਸਰਵਿਸ ਪੱਧਰ ਦੇ ਪੇਪਰ ਦਿੰਦੇ ਹਾਂ ਨਾ, ਤਾਂ ਉਦੋਂ ਇਹ ਜਾਣਕਾਰੀਆਂ ਸਾਡੇ ਲਈ ਬੜੀਆਂ ਮਹੱਤਵਪੂਰਨ ਸਿੱਧ ਹੁੰਦੀਆਂ ਨੇ। ਵੈਸੇ ਵੀ ਅਗਰ ਉਸ ਤੋਂ ਹੇਠਲੇ ਪੱਧਰ ਦੀਆਂ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਅੱਜ ਕੱਲ੍ਹ, ਉੱਥੇ ਵੀ ਨੈਸ਼ਨਲ ਇੰਟਰਨੈਸ਼ਨਲ ਜਿਹੜੇ ਰਿਲੇਸ਼ਨ ਨੇ ਕਾਫੀ ਮਹੱਤਵ ਰੱਖਦੇ ਨੇ ਜੀ। ਠੀਕ ਹੈ, ਆਓ ਦੇਖੋ, ਲਿਖਿਆ ਵੀ ਅਮਰੀਕਾ ਦੀ ਤਰਫੋਂ ਪਾਬੰਦੀਆਂ ਲੱਗਣ ਦਾ ਜਿਹੜਾ ਡਰ ਹੈ, ਉਹ ਭਾਰਤ ਨੂੰ ਇਰਾਨ ਨਾਲ 10 ਸਾਲ ਦੀ ਸੰਧੀ, ਕਹਿੰਦੇ 10 ਸਾਲਾਂ ਦੀ ਸੰਧੀ 'ਤੇ ਸਹੀ ਪਾਉਣ ਤੋਂ ਰੋਕ ਨਹੀਂ ਸਕਿਆ। ਅਮਰੀਕਾ ਦੀ ਤਰਫੋਂ ਵੀ ਪਾਬੰਦੀਆਂ ਲੱਗਣ ਦਾ ਡਰ ਵੀ ਸੀ ਜਿਹੜਾ ਵੀ ਕੋਈ ਅਮਰੀਕਾ, ਕਿਉਂਕਿ ਐਂ ਵੀ ਆਪਣੇ ਆਪ ਨੂੰ ਤਾਕਤਵਰ ਦੇਸ਼ ਕਹਾਉਂਦਾ ਹੈ ਨਾ, ਜਿਹਦੇ ਨਾਲ ਅਮਰੀਕਾ ਦੀ ਨਹੀਂ ਬਣਦੀ ਹੁੰਦੀ, ਅਮਰੀਕਾ ਫਿਰ ਉਹ 'ਤੇ ਆਪਦਾ ਜਿਹੜਾ ਹੈ ਅਸਰ ਰਸੂਖ ਦਿਖਾਉਂਦਾ। ਪਰ ਭਾਰਤ ਨੇ ਨਿਡਰ ਹੋ ਕੇ ਇਰਾਨ ਦੇ ਨਾਲ ਇੱਕ 10 ਸਾਲ ਦੀ ਸੰਧੀ 'ਤੇ ਜਿਹੜਾ ਹੈ ਸਹੀ ਪਾਈ ਹੈ। ਪੂਰੇ ਕਿੰਨੇ ਸਾਲ ਦੀ ਸੰਧੀ ਹੈ ਜੀ? 10 ਸਾਲ ਦੀ। ਇਹ ਤੁਸੀਂ ਨੋਟ ਕਰ ਲਿਓ। ਫਿਰ ਇਹ ਸੰਧੀ ਤਹਿਤ ਭਾਰਤ ਵੱਲੋਂ ਇਰਾਨ ਦੀ ਚਾਬਹਾਰ ਬੰਦਰਗਾਹ ਨੂੰ, ਬੰਦਰਗਾਹ ਦਾ ਕਿ ਇਰਾਨ ਦੀ ਇੱਕ ਚਾਬਹਾਰ ਬੰਦਰਗਾਹ ਹੈ, ਦੇਖੋ ਨੋਟ ਕਰੋ, ਚਾਬਹਾਰ ਬੰਦਰਗਾਹ ਵਿਕਸਿਤ ਕਰਕੇ ਇਸ ਦੀ ਦੇਖ ਰੇਖ ਕਰਨ ਦਾ ਜ਼ਿੰਮਾ ਵੀ ਓਟਿਆ ਭਾਰਤ ਨੇ। ਦੇਖੋ ਜੀ, ਇੱਥੋਂ ਤੱਕ ਭਾਰਤ ਨੇ ਜਿਹੜੀ ਹੈ ਆਪਦਾ ਅਸਰ ਰਸੂਖ ਅਤੇ ਦਮ ਵੀ ਦਿਖਾਇਆ ਹੁਣ ਕਿ ਭਾਰਤ ਵੀ ਜਿਹੜਾ ਹੈ ਹੁਣ ਵਿਸ਼ਵ ਪੱਧਰ 'ਤੇ ਆਪਣੀ ਜਿਹੜੀ ਤਾਕਤ ਹੈ ਉਹਨੂੰ ਕਾਇਮ ਕਰ ਰਿਹਾ ਹੈ। ਅਤੇ ਉਹਨੇ ਇਹ ਕਿਹਾ, ਕਹਿੰਦਾ ਸੰਧੀ ਤਾਂ ਅਸੀਂ ਕੀਤੀ ਕੀਤੀ ਹੈ, ਭਾਰਤ ਕਹਿੰਦਾ ਵੀ ਇਹ ਚਾਬਹਾਰ ਜਿਹੜੀ ਬੰਦਰਗਾਹ ਹੈ ਇਹਨੂੰ ਵਿਕਸਿਤ ਕਰਕੇ ਇਹਦੀ ਦੇਖ ਰੇਖ ਕਰਨ ਦਾ ਜ਼ਿੰਮਾ ਵੀ ਓਟਿਆ ਗਿਆ ਭਾਰਤ ਵੱਲੋਂ। ਠੀਕ ਹੈ ਜੀ। ਇਹ ਤਵੱਕੋ ਕੀਤੀ ਜਾ ਰਹੀ ਹੈ ਕਿ ਇਸ ਸੰਧੀ ਨਾਲ ਆਪਸੀ ਖੇਤਰੀ ਸੰਪਰਕ ਵੀ ਵਧੇਗਾ ਅਤੇ ਭਾਰਤ ਅਤੇ ਇਰਾਨ, ਅਫਗਾਨਿਸਤਾਨ ਖਿੱਤੇ ਦੇ ਹੋਰਨਾਂ ਦੇਸ਼ਾਂ ਦਰਮਿਆਨ ਵਪਾਰ ਨੂੰ ਵੀ ਹੁਲਾਰਾ ਮਿਲੇਗਾ। ਕਿਹਦੇ ਕਿਹਦੇ ਦਰਮਿਆਨ ਇਹ ਜਿਹੜੀ ਸੰਧੀ ਹੋਈ ਆ ਨਾ ਜੀ ਇਰਾਨ ਨਾਲ ਭਾਰਤ ਦੀ, ਅਤੇ ਆਹ ਜਿਹੜੀ ਚਾਬਹਾਰ ਬੰਦਰਗਾਹ ਨੂੰ ਵਿਕਸਿਤ ਕੀਤਾ ਜਾ ਰਿਹਾ, ਇਹਦੇ ਨਾਲ ਭਾਰਤ, ਇਰਾਨ, ਅਫਗਾਨਿਸਤਾਨ ਖਿੱਤੇ ਦੇ ਹੋਰਨਾਂ ਦੇਸ਼ਾਂ ਦਰਮਿਆਨ ਵਪਾਰ ਨੂੰ ਹੁਲਾਰਾ ਮਿਲੇਗਾ। ਭਾਰਤ ਵੱਲੋਂ ਆ ਮੁੱਖ ਤੌਰ 'ਤੇ ਜਿਹੜੇ ਨੋਟ ਕਰਨ ਵਾਲੀ ਗੱਲ ਹੈ, ਭਾਰਤ ਵੱਲੋਂ ਇੰਡੀਅਨ ਪੋਰਟਸ ਗਲੋਬਲ ਲਿਮਟਿਡ, ਠੀਕ ਹੈ ਜੀ, ਅਤੇ ਈਰਾਨ ਵੱਲੋਂ Port and Maritime Organisation of Iran ਨੇ ਇਹ ਸੰਧੀ ਤੇ ਦਸਤਖਤ ਕੀਤੇ ਨੇ। ਭਾਰਤ ਵੱਲੋਂ ਕੀਤੇ ਨੇ ਜੀ ਇੰਡੀਅਨ ਪੋਰਟਸ ਗਲੋਬਲ ਲਿਮਟਿਡ ਨੇ ਤੇ ਈਰਾਨ ਵੱਲੋਂ ਕੀਤੇ ਨੇ Port and Maritime Organisation of Iran ਨੇ, ਠੀਕ ਹੈ, ਸੰਧੀ ਤੇ ਦਸਤਖਤ ਕੀਤੇ ਨੇ। ਚਾਬਹਾਰ ਬੰਦਰਗਾਹ ਈਰਾਨ ਦੇ ਸਿਸਤਾਨ ਬਲੋਚਿਸਤਾਨ ਸੂਬੇ ਦੇ ਦੱਖਣੀ ਤੱਟ ਤੇ ਸਥਿਤ ਹੈ। ਕਿੱਥੇ ਸਥਿਤ ਹੈ ਜੀ? ਜਿਹੜੀ ਇਹ ਚਾਬਹਾਰ ਬੰਦਰਗਾਹ ਈਰਾਨ ਦੇ ਸਿਸਤਾਨ ਬਲੋਚਿਸਤਾਨ ਸੂਬੇ ਦੇ ਦੱਖਣੀ ਤੱਟ ਤੇ, ਇਹ ਗੱਲ ਨੋਟ ਕਰ ਲਓ ਜੀ, ਦੱਖਣੀ ਤੱਟ ਤੇ ਸਥਿਤ ਹੈ। ਕਿਹੜੇ ਸੂਬੇ ਦੇ? ਬਲੋਚਿਸਤਾਨ ਸੂਬੇ ਦੇ, ਜਿੱਥੇ ਭਾਰਤੀ ਵਸਤਾਂ ਨੂੰ ਸੜਕ ਤੇ ਰੇਲ ਪ੍ਰੋਜੈਕਟ ਦੇ ਰਾਹੀਂ, ਇਹ ਜਿਹੜੀ ਮੁੱਖ ਗੱਲ ਆ ਦੇਖੋ, ਜਿਹੜੇ ਭਾਰਤੀ ਵਸਤਾਂ ਨੂੰ ਸੜਕ ਤੇ ਰੇਲ ਪ੍ਰੋਜੈਕਟ ਰਾਹੀਂ ਅਫਗਾਨਿਸਤਾਨ ਅਤੇ ਮੱਧ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਾਉਣ ਦੀ ਸਹੂਲਤ ਮਿਲ ਜਾਵੇਗੀ। ਇੱਕ ਤਾਂ ਸੜਕੀ ਪ੍ਰੋਜੈਕਟ ਰਾਹੀਂ, ਇੱਕ ਰੇਲ ਪ੍ਰੋਜੈਕਟ ਰਾਹੀਂ, ਠੀਕ ਹੈ, ਅਫਗਾਨਿਸਤਾਨ ਤੇ ਮੱਧ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਾਉਣ ਦੀ ਸਹੂਲਤ ਜਿਹੜੀ ਹੈ ਉਹ ਮਿਲ ਜਾਵੇਗੀ। ਇਸ ਸੜਕ ਤੇ ਰੇਲ ਪ੍ਰੋਜੈਕਟ ਨੂੰ ਨਾਰਥ ਸਾਊਥ ਟਰਾਂਸਪੋਰਟ ਕੋਰੀਡੋਰ ਵੀ ਕਿਹਾ ਜਾਂਦਾ ਹੈ। ਨੋਟ ਕਰ ਲਓ, ਇਹ ਸੜਕੀ ਤੇ ਰੇਲ ਪ੍ਰੋਜੈਕਟ ਨੂੰ ਨਾਰਥ ਸਾਊਥ ਟਰਾਂਸਪੋਰਟ ਕੋਰੀਡੋਰ ਵੀ ਕਿਹਾ ਜਾਂਦਾ ਹੈ। ਅਹਿਮ ਗੱਲ ਇਹ ਹੈ ਕਿ ਇਹ ਰੂਟ ਪਾਕਿਸਤਾਨ ਤੋਂ ਲਾਂਭੇ ਹੋ ਕੇ ਗੁਜ਼ਰੇਗਾ। ਇਹ ਜਿਹੜਾ ਰੂਟ ਹੈ ਜੀ, ਉਹ ਪਾਕਿਸਤਾਨ ਤੋਂ ਲਾਂਭੇ ਹੋ ਕੇ ਗੁਜ਼ਰੇਗਾ, ਕਿਉਂਕਿ ਪਿਛਲੇ ਕੁਝ ਮਹੀਨਿਆਂ ਤੋਂ ਈਰਾਨ ਦੇ ਨਾਲ ਜਿਹੜੇ ਸੰਬੰਧ ਸੀ ਪਾਕਿਸਤਾਨ ਦੇ ਖਰਾਬ ਸੀਗੇ ਤੇ ਭਾਰਤ ਨਾਲ ਵੀ ਜਿਹੜੇ ਸੰਬੰਧ ਸੀ ਪਾਕਿਸਤਾਨ ਦੇ ਉਹ ਬਰਫ਼ 'ਚ ਹੀ ਲੱਗੇ ਹੋਏ ਸੀ। ਭਾਰਤ ਨਾਲ ਵੀ ਸੰਬੰਧ ਕੋਈ ਬਾਹਲੇ ਵਧੀਆ ਨਹੀਂ ਸੀ। ਸੋ ਈਰਾਨ ਦੇ ਪਰਮਾਣੂ ਪ੍ਰੋਗਰਾਮ ਕਰਕੇ ਅਮਰੀਕਾ ਵੱਲੋਂ ਜਿਹੜੀਆਂ ਪਾਬੰਦੀਆਂ ਲਾਈਆਂ ਸੀ, ਉਹਦੇ ਕਾਰਨ ਚਾਬਹਾਰ ਬੰਦਰਗਾਹ ਤੇ ਨਿਰਮਾਣ ਕਾਰਜਾਂ ਤੇ ਵੀ ਅਸਰ ਪੈ ਗਿਆ ਸੀ। ਈਰਾਨ ਤੇ ਪਾਬੰਦੀਆਂ ਕਿਉਂ ਲਾਈਆਂ ਸੀ ਅਮਰੀਕਾ ਨੇ? ਈਰਾਨ ਦੇ ਪਰਮਾਣੂ ਪ੍ਰੋਗਰਾਮ ਦੇ ਕਰਕੇ, ਠੀਕ ਹੈ ਜੀ। ਤੇ ਇਹ ਪਾਬੰਦੀਆਂ ਕਰਕੇ ਜਿਹੜਾ ਚਾਬਹਾਰ ਬੰਦਰਗਾਹ ਸੀ, ਉਹਦੇ ਨਿਰਮਾਣ ਕਾਰਜਾਂ ਤੇ ਕਾਫੀ ਅਸਰ ਪਿਆ ਹੋਇਆ ਸੀਗਾ। ਹਾਲਾਂਕਿ ਨਵੀਂ ਦਿੱਲੀ ਨੇ 2003 'ਚ ਇਸ ਬੰਦਰਗਾਹ ਨੂੰ ਵਿਕਸਿਤ ਕਰਨ ਦੀ ਤਜਵੀਜ਼ ਦਿੱਤੀ ਸੀ, ਜਦੋਂ ਕਿ ਭਾਰਤ ਨੇ ਤਾਂ ਵਿਕਸਿਤ ਕਿਹਾ ਸੀ ਵੀ ਇਹਨੂੰ ਡਿਵੈਲਪ ਕਰੋ ਤੁਸੀਂ ਬੰਦਰਗਾਹ ਨੂੰ, ਜਦੋਂ ਕਿ ਅਮਰੀਕਾ ਤੋਂ ਪਾਬੰਦੀਆਂ ਲਾ ਰਿਹਾ ਸੀ। ਚਾਬਹਾਰ ਬੰਦਰਗਾਹ ਸੰਧੀ ਮੁਤਲਕ ਅਮਰੀਕਾ ਨੇ ਵਿਦੇਸ਼ ਵਿਭਾਗ ਦੇ ਡਿਪਟੀ ਤਰਜਮਾਨ ਵੇਦਾਂਤ ਜਿਹੜਾ ਪਟੇਲ ਆ, ਉਹਨੇ ਕਿਹਾ ਵੀ ਈਰਾਨ ਤੇ ਅਮਰੀਕੀ ਪਾਬੰਦੀਆਂ ਜਾਰੀ ਰਹਿਣਗੀਆਂ। ਕਹਿੰਦਾ ਉਹਦੇ ਵਿਦੇਸ਼ ਵਿਭਾਗ ਦੇ ਜਿਹੜੇ ਡਿਪਟੀ ਨੇ ਤਰਜਮਾਨ, ਉਹ ਕਹਿੰਦੇ ਵੇਦਾਂਤ ਪਟੇਲ, ਉਹ ਕਹਿੰਦਾ ਵੀ ਅਮਰੀਕਾ ਦੀਆਂ ਪਾਬੰਦੀਆਂ ਜਾਰੀ ਰਹਿਣਗੀਆਂ ਈਰਾਨ ਤੇ, ਤੇ ਅਸੀਂ ਇਸ ਨੂੰ ਅਮਲ 'ਚ ਲਿਆਉਂਦੇ ਰਹਾਂਗੇ। ਇਹਦੇ ਨਾਲ ਹੀ ਉਹਨੇ ਤਰਜਮਾਨ ਨੇ ਭਾਰਤ ਨੂੰ ਖਬਰਦਾਰ ਕੀਤਾ ਹੈਗਾ, ਕਹਿੰਦਾ ਵੀ ਈਰਾਨ ਨਾਲ ਕਾਰੋਬਾਰੀ ਸੰਧੀਆਂ ਕਰਨ ਦੇ ਚਾਹਵਾਨ ਕਿਸੇ ਵੀ ਦੇਸ਼ ਨੂੰ ਇਸ ਸੰਭਾਵੀ ਖਤਰੇ ਪ੍ਰਤੀ ਖਬਰਦਾਰ ਰਹਿਣ ਦੀ ਲੋੜ ਹੈ, ਖਾਸ ਕਰਕੇ ਪਾਬੰਦੀਆਂ ਦੇ ਲਿਹਾਜ਼ ਤੋਂ। ਵੀ ਅਮਰੀਕਾ, ਉਹਨੇ ਇਨਡਾਇਰੈਕਟਲੀ ਇੱਕ ਤਰ੍ਹਾਂ ਦੀ ਧਮਕੀ ਦਿੱਤੀ ਹੈ ਵੀ ਜਿਹੜੇ ਈਰਾਨ ਨਾਲ ਸੰਧੀਆਂ ਕਰ ਰਹੇ ਨੇ ਦੇਸ਼, ਵੀ ਉਹਨਾਂ ਨੂੰ ਖਾਸ ਕਰਕੇ ਖਬਰਦਾਰ ਰਹਿਣ ਦੀ ਲੋੜ ਹੈ, ਖਾਸ ਕਰਕੇ ਸੰਧੀਆਂ ਦੇ ਮਾਮਲੇ 'ਚ।
ਤੇ ਉਂਝ ਅਗਲਾ ਪੈਰਾ ਦੇਖੋ, ਉਂਝ ਵੀ ਰੂਸ ਤੋਂ ਰਿਆਇਤੀ ਭਾਅ 'ਤੇ ਤੇਲ ਖਰੀਦਣ ਦੇ ਮਾਮਲੇ ਦੀ ਤਰ੍ਹਾਂ ਹੀ ਭਾਰਤ ਨੇ ਇਰਾਨ ਨਾਲ ਕਾਰੋਬਾਰੀ ਸੰਧੀ ਦੇ ਮਾਮਲੇ ਵਿੱਚ ਵੀ ਆਪਣੇ ਹਿੱਤਾਂ ਨੂੰ ਤਰਜੀਹ ਦੇਣ ਦਾ ਫੈਸਲਾ ਕੀਤਾ। ਰੂਸ ਤੋਂ ਰਿਆਇਤੀ ਤੇਲ ਖਰੀਦਣ ਦੇ ਮਾਮਲੇ ਦੀ ਤਰ੍ਹਾਂ ਹੀ ਭਾਰਤ ਨੇ ਇਰਾਨ ਨਾਲ ਕਾਰੋਬਾਰੀ ਸੰਧੀ ਮਾਮਲੇ ਵਿੱਚ ਵੀ ਆਪਣੇ ਹਿੱਤਾਂ ਨੂੰ ਤਰਜੀਹ ਦੇਣ ਦਾ ਫੈਸਲਾ ਕੀਤਾ ਜੀ, ਤੇ ਇਹ ਵੀ ਦ੍ਰਿੜਾਇਆ ਕਿ ਮੌਜੂਦਾ ਭੂ ਰਾਜਸੀ ਸਫਬੰਦੀਆਂ ਇਸ ਦੇ ਰਾਹ ਦਾ ਰੋੜਾ ਨਹੀਂ ਬਣ ਸਕਦੀਆਂ। ਠੀਕ ਹੈ ਜੀ। ਪਿਛਲੇ ਸਾਲ ਭਾਰਤ ਨੇ ਚਾਬਹਾਰ ਬੰਦਰਗਾਹ ਦੀ ਵਰਤੋਂ ਕਰਦਿਆਂ, ਆਹ ਮੁੱਖ ਗੱਲ ਨੋਟ ਕਰ ਲਓ ਜੀ, ਪਿਛਲੇ ਸਾਲ ਇਸੇ ਬੰਦਰਗਾਹ ਚਾਬਹਾਰ ਬੰਦਰਗਾਹ ਦੀ ਵਰਤੋਂ ਕਰਦਿਆਂ 20,000 ਟਨ ਕਣਕ ਦੀ ਇਮਦਾਦ ਸੀ ਜਿਹੜੀ ਕਿਹਨੂੰ ਦਿੱਤੀ ਸੀ? ਅਫਗਾਨਿਸਤਾਨ ਨੂੰ ਭਿਜਵਾਈ ਸੀ। ਇਸੇ ਬੰਦਰਗਾਹ ਦੀ ਵਰਤੋਂ ਕਰਦਿਆਂ ਭਾਰਤ ਨੇ 20,000 ਟਨ ਕਣਕ, ਵਾਹ ਜੀ ਵਾਹ, ਦੀ ਇਮਦਾਦ ਜਿਹੜੀ ਪਾਕਿਸਤਾਨ ਨੂੰ ਭਿਜਵਾਈ ਸੀ। ਇਹ ਤੋਂ ਸਾਫ਼ ਹੋ ਗਿਆ ਹੈ ਕਿ ਨਵੀਂ ਦਿੱਲੀ, ਮਤਲਬ ਕਿ ਭਾਰਤ ਸਰਕਾਰ ਜਿਹਨੂੰ ਹੈ, ਆਪਣੇ ਆਂਢ ਗੁਆਂਢ ਵਿੱਚ ਆਪਣੀ ਮੌਜੂਦਗੀ ਦਰਸਾਉਣ ਲਈ ਪੂਰੀ ਵਾਹ ਲਾ ਸਕਦੀ ਹੈ, ਭਾਵੇਂ ਇਸ ਨਾਲ ਕਿਸੇ ਨੂੰ ਮਾੜੀ ਮੋਟੀ ਔਖ ਮਹਿਸੂਸ ਕਿਉਂ ਨਾ ਹੁੰਦੀ ਹੋਵੇ। ਮਤਲਬ ਕਿ ਚਾਹੇ ਅਮਰੀਕਾ ਜਿਹੜਾ ਆਪਦੇ ਆਪ ਨੂੰ ਮੰਨਦਾ ਵੀ ਅਸੀਂ ਇੰਟਰਨੈਸ਼ਨਲ ਪੱਧਰ 'ਤੇ ਬੜੇ ਮਜ਼ਬੂਤ ਹਾਂ, ਇਹੋ ਜਿਹੀ ਗੱਲ ਨਹੀਂ। ਭਾਰਤ ਕਹਿੰਦਾ ਵੀ ਮੈਂ ਆਪਣੇ ਗੁਆਂਢੀ ਮੁਲਕਾਂ ਦੇ ਨਾਲ, ਭਾਰਤ ਸਰਕਾਰ ਕਹਿੰਦੀ ਅਸੀਂ ਵਧੀਆ ਸੰਬੰਧ ਬਣਾ ਕੇ ਰੱਖਣੇ ਨੇ, ਜੇ ਕੋਈ ਔਖਾ ਭਾਰਾ ਹੁੰਦਾ ਤਾਂ ਭਾਈ ਜੀ ਬੇਸ਼ੱਕ ਹੋਈ ਜਾਵੇ। ਸੋ ਆਖਰਕਾਰ ਅਮਰੀਕਾ ਕੋਲ ਕਹਿੰਦੇ ਕੌੜਾ ਘੁੱਟ ਭਰਨ ਤੋਂ ਬਿਨਾਂ ਕੋਈ ਰਾਹ ਨਹੀਂ ਸੀ ਬਚਦਾ ਅਤੇ ਭਾਰਤ ਨੂੰ ਆਪਣੀ ਪੇਸ਼ਕਦਮੀ ਜੋ ਜਾਰੀ ਰੱਖਣ ਤੋਂ ਰੋਕ ਸਕਦਾ ਸੀ। ਠੀਕ ਹੈ। ਸੋ ਮਤਲਬ ਕਿ ਭਾਰਤ ਹੈ ਜਿਹੜਾ, ਉਹਨੇ ਇਰਾਨ ਦੇ ਨਾਲ ਕਿੰਨੇ ਸਾਲ ਦੀ ਸੰਧੀ ਕੀਤੀ ਹੈ ਜੀ? ਇਹ 10 ਸਾਲ ਦੀ ਸੰਧੀ ਹੋਈ ਹੈ ਜੀ। ਠੀਕ ਹੈ ਜੀ। ਤੇ ਚਾਬਹਾਰ ਬੰਦਰਗਾਹ ਦਾ ਨਾਮ ਹੈ। ਠੀਕ ਹੈ। ਤੇ ਇਹਦੇ ਨਾਲ ਭਾਰਤ ਜਿਹੜਾ ਹੈਗਾ, ਭਾਰਤ, ਇਰਾਨ, ਅਫਗਾਨਿਸਤਾਨ ਅਤੇ ਖਿੱਤੇ ਦੇ ਹੋਰਨਾਂ ਦੇਸ਼ਾਂ ਦਰਮਿਆਨ ਜਿਹੜਾ ਹੈ ਵਪਾਰ ਨੂੰ ਹੁਲਾਰਾ ਵੀ ਮਿਲੇਗਾ। ਸੰਧੀ 'ਤੇ ਦਸਤਖਤ ਕਿਸ ਕਿਸ ਨੇ ਕੀਤੇ ਨੇ? ਭਾਰਤ ਵੱਲੋਂ ਇੰਡੀਅਨ ਪੋਰਟਸ ਗਲੋਬਲ ਲਿਮਟਿਡ ਅਤੇ ਇਰਾਨ ਵੱਲੋਂ Port of and Maritime Organization। ਠੀਕ ਹੈ ਜੀ, ਇਹ ਸੰਧੀ 'ਤੇ ਦਸਤਖਤ ਕੀਤੇ ਨੇ। ਮੈਨੂੰ ਉਮੀਦ ਹੈ ਜੀ ਆਪ ਜੀ ਨੂੰ ਇਹ ਐਨਾਲਿਸਿਸ ਚੰਗਾ ਲੱਗਿਆ ਹੋਵੇਗਾ। ਧੰਨਵਾਦ। ਆਪਣਾ ਜੋ ਵੀ ਰਾਏ ਮਸ਼ਵਰਾ ਹੈ, ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਧੰਨਵਾਦ ਜੀ। ਪ੍ਰੋਫੈਸਰ ਆਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ।